ਮਾਮਲਾ ਡੇਰਾਬਸੀ ਦੇ ਟਰੱਕ ਕੰਡਕਟਰ ਤੋਂ ਜੁੜਿਆ ਹੋਇਆ ਹੈ, ਜਿਸ ਦੀ ਬੇਰਹਿਮੀ ਅ, ਨਾਲ ਕੁੱਟਮਾਰ ਤੋਂ ਬਾਅਦ ਮੌਤ ਹੋ ਗਈ। ਪਰ ਅ, ਕੁੱਟਮਾਰ ਕਿਸ ਵੱਲੋਂ ਅ, ਕੀਤੀ ਗਈ, ਜਦੋਂ ਪੂਰੀ ਜਾਂਚ ਪੜਤਾਲ ਪੁਲਿਸ ਕਰਦੀ ਹੈ, ਵੱਡੇ ਖੁਲਾਸੇ ਹੁੰਦੇ ਨੇ। ਸਾਡੇ ਨਾਲ ਇਸ ਸਮੇਂ ਥਾਣਾ ਮੁਖੀ ਅ, ਡੇਰਾਬਸੀ ਅਜੀਤੇਸ਼ ਕੌਸ਼ਲ ਮੌਜੂਦ ਹੈ। ਸਰ, ਪਹਿਲਾਂ ਤਾਂ ਪੂਰਾ ਮਾਮਲਾ ਦੱਸੋ, ਮਾਮਲਾ ਹੋਇਆ ਕੀ ਸੀ ਤੇ ਕਿਵੇਂ ਤੁਸੀਂ ਅ, ਮ੍ਰਿਤਕ ਦੇ ਆਰੋਪੀ ਤੱਕ ਪਹੁੰਚਣ ਦੇ ਵਿੱਚ ਕਾਮਯਾਬ ਰਹੇ?
ਬੇਸਿਕਲੀ ਸਾਨੂੰ ਕੱਲ ਸੰਦੀਪ ਪੁੱਤਰ ਬਲਬੀਰ ਸਿੰਘ ਨੇ ਆਪਣਾ ਬਿਆਨ ਦਰਜ ਕਰਾਇਆ ਸੀਗਾ ਕਿ ਮੇਰੇ ਫਾਦਰ ਕੰਡਕਟਰ ਦਾ ਕੰਮ ਕਰਦੇ ਨੇ ਟਰੱਕ ਦੇ ਉੱਪਰ, ਜਿਸ ਦਾ ਡਰਾਈਵਰ ਵਲੈਤ ਸਿੰਘ ਹੈ। ਦੋਨੋਂ ਬੇੜਾ ਪਿੰਡ ਦੇ ਰਹਿਣ ਵਾਲੇ ਨੇ। ਇਹ ਦੋਨੋਂ ਕੁਝ ਦਿਨ ਪਹਿਲਾਂ, ਤਕਰੀਬਨ ਦਸ ਦਿਨ ਪਹਿਲਾਂ ਗਏ ਸੀਗੇ, ਕਾਨਪੁਰ ਸਾਈਡ ਗਏ ਸੀਗੇ। ਉੱਥੋਂ ਵਾਪਸ ਜਦੋਂ ਆਏ ਨੇ ਤੇ ਇਹਨਾਂ ਨੇ ਦੇਖਿਆ ਕਿ ਇਹਨਾਂ ਦੇ ਫਾਦਰ ਦੀ ਇਹਨਾਂ ਨੂੰ ਉਸ ਦੀ ਲਾਸ਼ ਬਰਾਮਦ ਹੋਈ ਹੈ ਟਰੱਕ ਦੇ ਵਿੱਚੋਂ ਹੀ, ਤੇ ਉਹਨਾਂ ਦੀ ਕਾਫੀ ਕੁੱਟਮਾਰ ਹੋਈ ਜਾਪਦੀ ਸੀਗੀ। ਜਿਸ ਤੋਂ ਬਾਅਦ ਅਸੀਂ ਜਿਹੜਾ ਹੈਗਾ immediately under section ਤਿੰਨ ਸੌ ਦੋ F I R number ਇੱਕ ਸੌ ਬਾਹਠ ਦਰਜ ਕੀਤੀ ਹੈ ਤੇ ਡਰਾਈਵਰ ਨੂੰ ਵਿਦਇਨ ਇੱਕ ਆਵਰ ਅਰੈਸਟ ਕਰਕੇ ਜਿਹੜੀ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਹੈ।
ਜਿਸ ਤਰ੍ਹਾਂ ਤੁਸੀਂ ਕਿਹਾ, ਪਰਿਵਾਰ ਨੇ ਜਦੋਂ ਦੇਖਿਆ ਬੋਡੀ ਤੇ ਸੱਟਾਂ ਸੁੱਟਾਂ ਲੱਗੀਆਂ ਹੋਈਆਂ ਸੀ, ਤੇ ਕੀ ਟਰੱਕ ਡਰਾਈਵਰ ਬੋਡੀ ਹੈ ਜਿਹੜੀ ਘਰੇ ਲੈ ਕੇ ਗਿਆ ਸੀ ਉਹਨਾਂ ਦੇ ਜਾਂ ਫੋਨ ਕਰਕੇ ਉਹਨਾਂ ਨੂੰ ਬੁਲਾਉਂਦਾ?
ਬੇਸਿਕਲੀ ਇਹ ਤੇਈ ਤਰੀਕ ਨੂੰ ਹੀ ਕੱਟ- ਟਰੱਕ ਡਰਾਈਵਰ ਦੀ ਤੇ ਇਹ ਜਿਹੜਾ ਮ੍ਰਿਤਕ ਹੈ, ਇਹਨਾਂ ਦੇ ਆਪਸ ਵਿੱਚ ਝੜਪ ਹੋਈ ਸੀਗੀ ਉੱਥੇ, ਜਿਸ ਤੋਂ ਬਾਅਦ ਸੱਟਾਂ ਲੱਗਣ ਕਾਰਨ ਉਹਨਾਂ ਦੀ ਪਿੱਛੇ ਹੀ ਕਾਫੀ ਅ, ਮੌਤ ਹੋ ਗਈ ਸੀਗੀ। ਲੇਕਿਨ ਟਰੱਕ ਡਰਾਈਵਰ ਨੇ ਇਸ ਚੀਜ਼ ਨੂੰ ਇੱਕ ਨੈਚੁਰਲ ਡੈਥ ਦਾ ਰੂਪ ਦੇਣ ਲਈ ਉਹ ਇੱਥੇ ਲੈ ਕੇ ਆਇਆ ਸੀਗਾ ਕਿ ਇਹ ਸ਼ਾਇਦ ਕਿਸੇ ਬਿਮਾਰੀ ਕਰਕੇ ਚੱਲ ਬਸੇ ਨੇ। ਲੇਕਿਨ ਜਿਵੇਂ ਹੀ ਪਰਿਵਾਰ ਨੇ ਬਾਡੀ ਦੇਖੀ ਤੇ ਉਹਨੂੰ ਸੱਟਾਂ ਨਜ਼ਰ ਆਈਆਂ, ਉਸ ਤੋਂ ਬਾਅਦ ਉਹਨਾਂ ਨੇ ਆਪਣਾ ਬਿਆਨ ਦਰਜ ਕਰਾਇਆ ਤੇ ਸਾਡੇ ਵੱਲੋਂ ਬਣਦੀ ਕਾਰਵਾਈ ਕੀਤੀ ਗਈ ਹੈ।
ਤੇ ਉਸ ਤੋਂ ਬਾਅਦ ਸਰ, ਅ, ਜਿਹੜਾ ਆਰੋਪੀ ਸੀ ਉਹਨੂੰ ਫਿਰ ਅਰੈਸਟ ਕਿਵੇਂ ਕੀਤਾ, ਕਿੱਥੋਂ ਅਰੈਸਟ ਕੀਤਾ?
ਅ, ਅਸੀਂ ਜਿਵੇਂ ਸਾਡੇ ਕੋਲ ਪਰਚਾ ਦਰਜ ਹੋਇਆ ਜੀ, ਉਸ ਤੋਂ ਬਾਅਦ ਅਸੀਂ ਵੱਖਰੀਆਂ ਵੱਖਰੀਆਂ ਟੀਮਾਂ ਬਣਾਈਆਂ ਐਂਡ ਵਿਦਇਨ ਇੱਕ ਆਵਰ ਅਸੀਂ ਦੋਸ਼ੀ ਨੂੰ ਅਰੈਸਟ ਕਰ ਲਿਆ ਸੀਗਾ। ਬਾਕੀ ਚੀਜ਼ਾਂ ਹਾਲੇ ਤਫਤੀਸ਼ ਦਾ ਹਿੱਸਾ ਨੇ।
ਅਨਬਨ ਅਨਬਨ ਦਾ ਕਾਰਨ ਪਤਾ ਲੱਗਿਆ ਕਿ ਟਰੱਕ ਡਰਾਈਵਰ ਤੇ ਕੰਡਕਟਰ ਦੇ ਵਿੱਚ ਕਿਉਂ ਹੋਈ ਸੀ?
ਇਹਨਾਂ ਦੇ ਪਰਿਵਾਰ ਦੇ ਦੱਸਣ ਮੁਤਾਬਕ ਇਹ ਅੱਜ ਤੋਂ ਡੇਢ ਸਾਲ ਪਹਿਲੇ ਵੀ ਇਹਦੇ ਨਾਲ ਜਾਇਆ ਕਰਦਾ ਸੀਗਾ, ਲੇਕਿਨ ਅਕਸਰ ਇਹਨੂੰ ਜਿਹੜੇ ਬਣਦੇ ਪੈਸੇ ਸੀਗੇ ਉਹ ਨਾ ਮਿਲਣ ਕਰਕੇ ਅਤੇ ਇਹਦੇ ਇਹਦੇ ਵੱਲੋਂ ਆਪਣੇ ਪੈਸੇ ਮੰਗਣ ਤੇ ਇਹਦੀ ਕੁੱਟਮਾਰ ਇਸ ਡਰਾਈਵਰ ਵੱਲੋਂ ਕੀਤੀ ਜਾਂਦੀ ਸੀਗੀ।
ਸਰ, ਕਿਸੇ ਤਰ੍ਹਾਂ ਦਾ ਦੋਨਾਂ ਵੱਲੋਂ ਕੋਈ ਨਸ਼ਾ ਵਗੈਰਾ ਵੀ ਕੀਤਾ ਹੋਇਆ ਸੀ, ਕੁਝ ਜਾਂਚ 'ਚ ਪਤਾ ਲੱਗਿਆ ਹੋਵੇ?
ਇਦਾਂ ਦੀ ਚੀਜ਼ ਹੁਣ ਤੱਕ ਤਾਂ ਸਾਹਮਣੇ ਨਹੀਂ ਆਈ, ਲੇਕਿਨ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ, ਜੋ ਚੀਜ਼ ਹੋਏਗੀ ਔਨ ਰਿਕਾਰਡ ਲਿਆ ਜਾਏਗੀ।
ਫਿਰ ਮਾਮਲਾ ਦਰਜ ਕਰਕੇ ਦੋਸ਼ੀ ਦੀ ਅਰੈਸਟ ਪਾ ਲਈ ਹੈ ਤੇ ਅੱਗੇ ਫਿਰ ਕੋਈ ਰਿਮਾਂਡ ਵਗੈਰਾ ਮਿਲਿਆ ਹੁਣ?
ਅਸੀਂ ਅੱਜ ਦੋਸ਼ੀ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀਗਾ, ਜਿੱਥੇ ਸਾਨੂੰ ਦੋਸ਼ੀ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਹੋਇਆ ਜੀ।
ਸਰ, ਕੋਈ ਬੈਕਗ੍ਰਾਉਂਡ, ਜੋ ਡਰਾਈਵਰ ਹੈ ਉਸ ਦਾ ਕੋਈ ਬੈਕਗ੍ਰਾਉਂਡ ਕ੍ਰਿਮੀਨਲ ਜਾਂ ਕੁਝ ਇਸ ਤਰ੍ਹਾਂ ਦਾ ਪਤਾ ਲੱਗਿਆ ਹੋ, ਕਿਸੇ ਗਲਤ ਐਕਟੀਵਿਟੀ ਦੇ ਵਿੱਚ ਸ਼ਮੂਲੀਅਤ ਹੋਵੇ?
ਅ, ਇਹ ਸਾਰੀ ਚੀਜ਼ਾਂ ਅਸੀਂ ਤਫਤੀਸ਼ ਦੇਖ ਰਹੇ ਹਾਂ।
ਸੋ ਕੈਮਰਾ ਪਰਸਨ ਵਿਸ਼ਾਲ ਦੇ ਨਾਲ ਦੇਵ ਸ਼ਰਮਾ, Akhandlok, ਡੇਰਾਬਸੀ। ਮਾਮਲਾ ਡੇਰਾਬਸੀ ਦੇ ਟਰੱਕ ਕੰਡਕਟਰ ਤੋਂ ਜੁੜਿਆ ਹੋਇਆ ਹੈ, ਜਿਸ ਦੀ ਬੇਰਹਿਮੀ ਅ, ਨਾਲ ਕੁੱਟਮਾਰ ਤੋਂ ਬਾਅਦ ਮੌਤ ਹੋ ਗਈ। ਪਰ ਅ, ਕੁੱਟਮਾਰ ਕਿਸ ਵੱਲੋਂ ਅ, ਕੀਤੀ ਗਈ, ਜਦੋਂ ਪੂਰੀ ਜਾਂਚ ਪੜਤਾਲ ਪੁਲਿਸ ਕਰਦੀ ਹੈ, ਵੱਡੇ ਖੁਲਾਸੇ ਹੁੰਦੇ ਨੇ। ਸਾਡੇ ਨਾਲ ਇਸ ਸਮੇਂ ਥਾਣਾ ਮੁਖੀ ਅ, ਡੇਰਾਬਸੀ ਅਜੀਤੇਸ਼ ਕੌਸ਼ਲ ਮੌਜੂਦ ਹੈ। ਸਰ, ਪਹਿਲਾਂ ਤਾਂ ਪੂਰਾ ਮਾਮਲਾ ਦੱਸੋ, ਮਾਮਲਾ ਹੋਇਆ ਕੀ ਸੀ ਤੇ ਕਿਵੇਂ ਤੁਸੀਂ ਅ, ਮ੍ਰਿਤਕ ਦੇ ਆਰੋਪੀ ਤੱਕ ਪਹੁੰਚਣ ਦੇ ਵਿੱਚ ਕਾਮਯਾਬ ਰਹੇ?
ਬੇਸਿਕਲੀ ਸਾਨੂੰ ਕੱਲ ਸੰਦੀਪ ਪੁੱਤਰ ਬਲਬੀਰ ਸਿੰਘ ਨੇ ਆਪਣਾ ਬਿਆਨ ਦਰਜ ਕਰਾਇਆ ਸੀਗਾ ਕਿ ਮੇਰੇ ਫਾਦਰ ਕੰਡਕਟਰ ਦਾ ਕੰਮ ਕਰਦੇ ਨੇ ਟਰੱਕ ਦੇ ਉੱਪਰ, ਜਿਸ ਦਾ ਡਰਾਈਵਰ ਵਲੈਤ ਸਿੰਘ ਹੈ। ਦੋਨੋਂ ਬੇੜਾ ਪਿੰਡ ਦੇ ਰਹਿਣ ਵਾਲੇ ਨੇ। ਇਹ ਦੋਨੋਂ ਕੁਝ ਦਿਨ ਪਹਿਲਾਂ, ਤਕਰੀਬਨ ਦਸ ਦਿਨ ਪਹਿਲਾਂ ਗਏ ਸੀਗੇ, ਕਾਨਪੁਰ ਸਾਈਡ ਗਏ ਸੀਗੇ। ਉੱਥੋਂ ਵਾਪਸ ਜਦੋਂ ਆਏ ਨੇ ਤੇ ਇਹਨਾਂ ਨੇ ਦੇਖਿਆ ਕਿ ਇਹਨਾਂ ਦੇ ਫਾਦਰ ਦੀ ਇਹਨਾਂ ਨੂੰ ਉਸਦੀ ਲਾਸ਼ ਬਰਾਮਦ ਹੋਈ ਹੈ ਟਰੱਕ ਦੇ ਵਿੱਚੋਂ ਹੀ, ਤੇ ਉਹਨਾਂ ਦੀ ਕਾਫੀ ਕੁੱਟਮਾਰ ਹੋਈ ਜਾਪਦੀ ਸੀਗੀ, ਜਿਸ ਤੋਂ ਬਾਅਦ ਅਸੀਂ ਜਿਹੜਾ ਹੈਗਾ immediately under section ਤਿੰਨ ਸੌ ਦੋ F I R number ਇੱਕ ਸੌ ਬਾਹਠ ਦਰਜ ਕੀਤੀ ਹੈ ਤੇ ਡਰਾਈਵਰ ਨੂੰ ਵਿਦਇਨ ਵਨ ਆਵਰ ਅਰੈਸਟ ਕਰਕੇ ਜਿਹੜੀ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਹੈ।
ਜਿਸ ਤਰ੍ਹਾਂ ਤੁਸੀਂ ਕਿਹਾ, ਪਰਿਵਾਰ ਨੇ ਜਦੋਂ ਦੇਖਿਆ ਬੋਡੀ ਤੇ ਸੱਟਾਂ ਸੁੱਟਾਂ ਲੱਗੀਆਂ ਹੋਈਆਂ ਸੀ, ਤੇ ਕੀ ਟਰੱਕ ਡਰਾਈਵਰ ਬੋਡੀ ਹੈ ਜਿਹੜੀ ਘਰੇ ਲੈ ਕੇ ਗਿਆ ਸੀ ਉਹਨਾਂ ਦੇ ਜਾਂ ਫੋਨ ਕਰਕੇ ਉਹਨਾਂ ਨੂੰ ਬੁਲਾਉਂਦਾ?
ਬੇਸਿਕਲੀ ਇਹ ਤੇਈ ਤਰੀਕ ਨੂੰ ਹੀ ਕੱਟ ਟਰੱਕ ਡਰਾਈਵਰ ਦੀ ਤੇ ਇਹ ਜਿਹੜਾ ਮ੍ਰਿਤਕ ਹੈ, ਇਹਨਾਂ ਦੇ ਆਪਸ ਵਿੱਚ ਝੜਪ ਹੋਈ ਸੀਗੀ ਉੱਥੇ, ਜਿਸ ਤੋਂ ਬਾਅਦ ਸੱਟਾਂ ਲੱਗਣ ਕਾਰਨ ਉਹਨਾਂ ਦੀ ਪਿੱਛੇ ਹੀ ਕਾਫੀ ਅ, ਮੌਤ ਹੋ ਗਈ ਸੀਗੀ। ਲੇਕਿਨ ਟਰੱਕ ਡਰਾਈਵਰ ਨੇ ਇਸ ਚੀਜ਼ ਨੂੰ ਇੱਕ ਨੈਚੁਰਲ ਡੈਥ ਦਾ ਰੂਪ ਦੇਣ ਲਈ ਉਹ ਇੱਥੇ ਲੈ ਕੇ ਆਇਆ ਸੀਗਾ ਕਿ ਇਹ ਸ਼ਾਇਦ ਕਿਸੇ ਬਿਮਾਰੀ ਕਰਕੇ ਚੱਲ ਬਸੇ ਨੇ। ਲੇਕਿਨ ਜਿਵੇਂ ਹੀ ਪਰਿਵਾਰ ਨੇ ਬੋਡੀ ਦੇਖੀ ਤੇ ਉਹਨੂੰ ਸੱਟਾਂ ਨਜ਼ਰ ਆਈਆਂ, ਉਸ ਤੋਂ ਬਾਅਦ ਉਹਨਾਂ ਨੇ ਆਪਣਾ ਬਿਆਨ ਦਰਜ ਕਰਾਇਆ ਤੇ ਸਾਡੇ ਵੱਲੋਂ ਬਣਦੀ ਕਾਰਵਾਈ ਕੀਤੀ ਗਈ ਹੈ।
ਤੇ ਉਸ ਤੋਂ ਬਾਅਦ ਸਰ, ਜਿਹੜਾ ਆਰੋਪੀ ਸੀ ਉਹਨੂੰ ਫਿਰ ਅਰੈਸਟ ਕਿਵੇਂ ਕੀਤਾ, ਕਿੱਥੋਂ ਅਰੈਸਟ ਕੀਤਾ?
ਅ, ਅਸੀਂ ਜਿਵੇਂ ਸਾਡੇ ਕੋਲ ਪਰਚਾ ਦਰਜ ਹੋਇਆ ਜੀ, ਉਸ ਤੋਂ ਬਾਅਦ ਅਸੀਂ ਵੱਖਰੀਆਂ ਵੱਖਰੀਆਂ ਟੀਮਾਂ ਬਣਾਈਆਂ ਐਂਡ ਵਿਦਇਨ ਵਨ ਆਵਰ ਅਸੀਂ ਦੋਸ਼ੀ ਨੂੰ ਅਰੈਸਟ ਕਰ ਲਿਆ ਸੀਗਾ। ਬਾਕੀ ਚੀਜ਼ਾਂ ਹਾਲੇ ਤਫਤੀਸ਼ ਦਾ ਹਿੱਸਾ ਨੇ।
ਅਨਬਨ ਅਨਬਨ ਦਾ ਕਾਰਨ ਪਤਾ ਲੱਗਿਆ ਕਿ ਟਰੱਕ ਡਰਾਈਵਰ ਤੇ ਕੰਡਕਟਰ ਦੇ ਵਿੱਚ ਕਿਉਂ ਹੋਈ ਸੀ?
ਇਹਨਾਂ ਦੇ ਪਰਿਵਾਰ ਦੇ ਦੱਸਣ ਮੁਤਾਬਕ ਇਹ ਅੱਜ ਤੋਂ ਡੇਢ ਸਾਲ ਪਹਿਲੇ ਵੀ ਇਹਦੇ ਨਾਲ ਜਾਇਆ ਕਰਦਾ ਸੀਗਾ, ਲੇਕਿਨ ਅਕਸਰ ਇਹਨੂੰ ਜਿਹੜੇ ਬਣਦੇ ਪੈਸੇ ਸੀਗੇ ਉਹ ਨਾ ਮਿਲਣ ਕਰਕੇ ਅਤੇ ਇਹਦੇ ਇਹਦੇ ਵੱਲੋਂ ਆਪਣੇ ਪੈਸੇ ਮੰਗਣ ਤੇ ਇਹਦੀ ਕੁੱਟਮਾਰ ਇਸ ਡਰਾਈਵਰ ਵੱਲੋਂ ਕੀਤੀ ਜਾਂਦੀ ਸੀਗੀ।
ਸਰ, ਕਿਸੇ ਤਰ੍ਹਾਂ ਦਾ ਦੋਨਾਂ ਵੱਲੋਂ ਕੋਈ ਨਸ਼ਾ ਵਗੈਰਾ ਵੀ ਕੀਤਾ ਹੋਇਆ ਸੀ, ਕੁਝ ਜਾਂਚ 'ਚ ਪਤਾ ਲੱਗਿਆ ਹੋਵੇ?
ਇਦਾਂ ਦੀ ਚੀਜ਼ ਹੁਣ ਤੱਕ ਤਾਂ ਸਾਹਮਣੇ ਨਹੀਂ ਆਈ, ਲੇਕਿਨ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ, ਜੋ ਚੀਜ਼ ਹੋਏਗੀ ਔਨ ਰਿਕਾਰਡ ਲੈ ਜਾਏਗੀ।
ਫਿਰ ਮਾਮਲਾ ਦਰਜ ਕਰਕੇ ਦੋਸ਼ੀ ਦੀ ਅਰੈਸਟ ਪਾ ਲਈ ਹੈ ਤੇ ਅੱਗੇ ਫਿਰ ਕੋਈ ਰਿਮਾਂਡ ਵਗੈਰਾ ਮਿਲਿਆ ਹੁਣ?
ਅਸੀਂ ਅੱਜ ਦੋਸ਼ੀ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀਗਾ, ਜਿੱਥੇ ਸਾਨੂੰ ਦੋਸ਼ੀ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਹੋਇਆ ਜੀ।
ਸਰ, ਕੋਈ ਬੈਕਗ੍ਰਾਉਂਡ ਜੋ ਡਰਾਈਵਰ ਹੈ ਉਸ ਦਾ ਕੋਈ ਬੈਕਗ੍ਰਾਉਂਡ ਕ੍ਰਿਮੀਨਲ ਜਾਂ ਕੁਝ ਇਸ ਤਰ੍ਹਾਂ ਦਾ ਪਤਾ ਲੱਗਿਆ ਹੋ, ਕਿਸੇ ਗਲਤ ਐਕਟੀਵਿਟੀ ਦੇ ਵਿੱਚ ਸ਼ਮੂਲੀਅਤ ਹੋਵੇ?
ਅ, ਇਹ ਸਾਰੀ ਚੀਜ਼ਾਂ ਅਸੀਂ ਤਫਤੀਸ਼ ਦੇਖ ਰਹੇ ਹਾਂ।
ਸੋ ਕੈਮਰਾ ਪਰਸਨ ਵਿਸ਼ਾਲ ਦੇ ਨਾਲ ਦੇਵ ਸ਼ਰਮਾ, Akhandlok, ਡੇਰਾਬੱਸੀ।